ਨਮਸਕਾਰ ਦੋਸਤੋ, ਮੈਂ ਸੁਰਿੰਦਰ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ Pratap Academy ਦੇ ਆਫੀਸ਼ੀਅਲ YouTube channel ਦੇ ਉੱਤੇ। ਤੇ ਥੰਬਨੇਲ ਤਾਂ ਤੁਸੀਂ ਦੇਖ ਹੀ ਲਿਆ ਹੋਣਾ, ਠੀਕ ਹੈ। ਐਕਸਾਈਜ਼ ਇੰਸਪੈਕਟਰ ਦੀ ਪੋਸਟਾਂ ਦੀ ਅਨਾਉਂਸਮੈਂਟ ਹੋ ਚੁੱਕੀ ਹੈ ਭਾਈ, ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ ਕਿ ਕਿੰਨੀਆਂ ਪੋਸਟਾਂ ਨੇ ਤੇ ਕੀ ਇੰਗਲਿਸ਼ ਨੂੰ ਨਿਗਲੈਕਟ ਕਰਕੇ ਜਾਂ ਇੰਗਲਿਸ਼ ਦੀ ਤਿਆਰੀ ਤੋਂ ਬਿਨਾਂ ਵੀ ਆਪਾਂ ਐਕਸਾਈਜ਼ ਇੰਸਪੈਕਟਰ ਬਣ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਪੋਸਟਾਂ ਦੀ ਗੱਲ ਕਰਾਂਗੇ। ਪੋਸਟਾਂ ਜਿਹੜੀਆਂ ਨੇ ਉਹ ਹੈ 41, ਠੀਕ ਹੈ। ਕਿੰਨੀਆਂ ਪੋਸਟਾਂ ਨੇ? 41। ਹੁਣ ਤੁਸੀਂ ਖੁਦ ਅੰਦਾਜ਼ਾ ਲਗਾਓ ਕਿ ਕੰਪੀਟੀਸ਼ਨ ਕਿੰਨਾ ਟਫ ਹੈ। ਇੱਕ ਇੱਕ ਨੰਬਰ ਦੀ ਫਾਈਟ ਹੋਣੀ ਹੈ। ਤੁਸੀਂ ਕਿਸੇ ਵੀ ਸਬਜੈਕਟ ਨੂੰ ਟੋਟਲੀ ਨਿਗਲੈਕਟ ਕਰਕੇ ਨਹੀਂ ਚੱਲ ਸਕਦੇ। ਲਾਸਟ ਟਾਈਮ ਜਿਹੜਾ ਐਗਜ਼ਾਮ ਹੋਇਆ ਸੀ, ਉਹਦੇ ਵਿੱਚ ਜਿਹੜਾ ਵੇਟੇਜ ਸੀ ਅਲੱਗ-ਅਲੱਗ ਸਬਜੈਕਟ ਦੀ, ਉਹ ਇਹ ਹੈ ਭਾਈ, ਠੀਕ ਹੈ। GK GS 25, math ਵੀ 25 ਹੈ, 25 ਨੰਬਰ ਹੈ, ਇੰਗਲਿਸ਼ 12 ਨੰਬਰ ਦੀ ਸੀ, ਪੰਜਾਬੀ 13 ਨੰਬਰ, ਕੰਪਿਊਟਰ 9 ਨੰਬਰ ਤੇ ਪੰਜਾਬ GK 16 number. ਤੇ ਇਸ ਵਾਰ ਵੀ ਆਲਮੋਸਟ ਸੇਮ ਹੀ ਰਹੂਗਾ, ਜੇ ਕੋਈ ਚੇਂਜਸ ਆਂਦਾ ਹੈ ਤਾਂ 19-20 ਦਾ ਚੇਂਜ ਆਊਗਾ, ਠੀਕ ਹੈ। ਇਹ ਜਿਹੜਾ ਵੇਟੇਜ ਹੈ, ਜ਼ਿਆਦਾਤਰ ਸਟੂਡੈਂਟ ਜਿਹੜੇ ਤਿਆਰੀ ਕਰਦੇ ਹਨ, ਉਹਨਾਂ ਦਾ focus main GK GS, math, computer ਤੇ ਪੰਜਾਬ GK ਤੇ ਹੁੰਦਾ ਹੈ। ਤੇ ਦੋ ਸਬਜੈਕਟ ਹੈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜਿਹੜੇ ਸਟੂਡੈਂਟਸ ਨੇ ਉਹ ਨਿਗਲੈਕਟ ਕਰਕੇ ਚੱਲਦੇ ਆ। ਇੱਕ ਤਾਂ ਪੰਜਾਬੀ, ਪੰਜਾਬੀ ਨੂੰ ਨਿਗਲੈਕਟ ਕਰਦੇ ਆ ਓਵਰ ਕੌਨਫੀਡੈਂਸ ਦੇ ਚੱਕਰ ਵਿੱਚ, ਠੀਕ ਹੈ, ਕਿ ਆਪਾਂ ਪੰਜਾਬੀ ਆ, ਸਾਨੂੰ ਪੰਜਾਬੀ ਤਾਂ ਆਉਂਦੀ ਹੀ ਹੈ, ਠੀਕ ਹੈ। ਤੇ ਦੂਜਾ ਹੈ ਇੰਗਲਿਸ਼। ਇੰਗਲਿਸ਼ ਨੂੰ ਨਿਗਲੈਕਟ ਕੀਤਾ ਜਾਂਦਾ ਹੈ ਫੀਅਰ, ਠੀਕ ਹੈ, ਇੰਗਲਿਸ਼ ਦਾ ਜਿਹੜਾ ਡਰ ਹੈ ਉਸ ਕਾਰਨ। ਤਾਂ ਤੁਸੀਂ ਘਬਰਾਉਣਾ ਬਿਲਕੁਲ ਨਹੀਂ ਹੈ ਵੀ ਜੇ ਤੁਸੀਂ ਇੰਗਲਿਸ਼ ਤੋਂ ਡਰੋਗੇ ਤਾਂ ਤੁਸੀਂ ਗੱਲ ਦੱਸੋ, 12 ਨੰਬਰ ਦੀ ਇੰਗਲਿਸ਼ ਹੈ ਤੇ ਇੰਗਲਿਸ਼ ਇੱਕ ਅਜਿਹਾ ਸਬਜੈਕਟ ਹੈ ਜਿਹਦੇ ਵਿੱਚੋਂ 100% ਮਾਰਕਸ ਸਕੋਰ ਕੀਤੇ ਜਾ ਸਕਦੇ ਆ, ਠੀਕ ਹੈ। ਤਾਂ ਇੰਗਲਿਸ਼ ਤੋਂ ਘਬਰਾਉਣਾ ਨਹੀਂ, ਇਹ ਗੱਲ ਯਾਦ ਰੱਖਣੀ ਹੈ। ਕਿ ਤਿਆਰੀ ਕਿਵੇਂ ਕਰਨੀ ਆਪਾਂ ਹੁਣ ਡਿਸਕਸ ਕਰਾਂਗੇ। ਪਰ ਇੰਗਲਿਸ਼ ਸਬਜੈਕਟ ਨੂੰ ਜੇ ਤੁਸੀਂ ਨਿਗਲੈਕਟ ਕਰਦੇ ਹੋ ਜਾਂ ਤੁਸੀਂ ਇਹ ਸਮਝਦੇ ਹੋ ਕਿ ਇੰਗਲਿਸ਼ 12 ਨੰਬਰ ਦੀ ਹੈ, 6-7 ਨੰਬਰ ਤਾਂ ਸਾਡੇ ਆਰਾਮ ਨਾਲ ਆ ਜਾਣਗੇ, ਉਹ ਤਾਂ ਸਾਰਿਆਂ ਦੇ ਆ ਜਾਣਗੇ, ਉਹ ਇਕੱਲੇ ਤੁਹਾਡੇ ਥੋੜ੍ਹਾ ਨਾ ਆਣੇ ਆ। ਪਰ 6-7 ਨਾਲ ਗੱਲ ਨਹੀਂ ਬਣਦੀ, ਇਹ ਗੱਲ ਯਾਦ ਰੱਖਣੀ ਹੈ, ਠੀਕ ਹੈ। ਇੰਗਲਿਸ਼ ਅਜਿਹਾ ਸਬਜੈਕਟ ਹੈ ਜਿਹਦੇ ਵਿੱਚ ਜ਼ਿਆਦਾਤਰ ਸਟੂਡੈਂਟ ਜਿਹੜੇ ਤਿਆਰੀ ਕਰਦੇ ਆ ਇਹਦੀ, ਹੈ ਨਾ, ਉਹ 12 ਚੋਂ 11 ਜਾਂ 10 ਨੰਬਰ ਲੈ ਲੈਂਦੇ ਆ ਆਸਾਨੀ ਦੇ ਨਾਲ। ਤੇ ਕਈ ਵਾਰ ਤਾਂ ਇਹਦੇ ਵਿੱਚੋਂ 12 ਚੋਂ 12 ਲੈਣੇ ਵੀ ਇੰਪੋਸੀਬਲ ਨਹੀਂ ਹੈ, 12 ਚੋਂ 12 ਵੀ ਲਏ ਜਾ ਸਕਦੇ ਆ। ਤਾਂ ਇਹ ਫ੍ਰੀ ਦੇ ਨੰਬਰ ਹੈ ਬਸ, ਠੀਕ ਹੈ, ਓਕੇ। ਤਾਂ ਇਸ ਸਬਜੈਕਟ ਨੂੰ ਤੁਸੀਂ ਨਿਗਲੈਕਟ ਕਰਕੇ ਨਹੀਂ ਚੱਲ ਸਕਦੇ, ਠੀਕ ਹੈ। ਬਾਕੀ ਜੇ ਗੱਲ ਕਰੀਏ ਸਿਲੇਬਸ ਦੀ, ਤਾਂ ਐਕਸਾਈਜ਼ ਇੰਸਪੈਕਟਰ ਦਾ ਇਹ ਸਿਲੇਬਸ ਹੈ ਜਿਹੜਾ ਲਾਸਟ ਟਾਈਮ ਸੀ। 12 ਨੰਬਰ ਦੀ ਇੰਗਲਿਸ਼ ਆਉਂਦੀ ਹੈ। ਇਹ ਸਾਰੇ ਟੌਪਿਕ ਨੇ, ਬੇਸਿਕ ਗ੍ਰਾਮਰ ਹੈ, ਸਬਜੈਕਟ ਵਰਬ ਹੈ, ਐਡਜੈਕਟਿਵ ਹੈ, ਠੀਕ ਹੈ, ਐਡਵਰਬ, ਐਂਟੋਨਿਮ, ਸਿਨੋਨਿਮ ਸਾਰੇ। ਤੇ ਤੁਸੀਂ ਇੱਕ ਗੱਲ ਦੇਖੋ, ਇਹ ਐਕਸਾਈਜ਼ ਇੰਸਪੈਕਟਰ ਦਾ ਹੈ ਤੇ ਇਹ ਸਿਲੇਬਸ ਹੈ ਸੀਨੀਅਰ ਅਸਿਸਟੈਂਟ ਦਾ, ਇਹਦੇ ਵਿੱਚ 15 ਨੰਬਰ ਦੀ ਆਉਂਦੀ ਹੈ। ਪਰ ਜੇ ਤੁਸੀਂ ਟੌਪਿਕ ਦੇ ਉੱਤੇ ਧਿਆਨ ਦਿਓ, ਟੌਪਿਕ ਬਿਲਕੁਲ ਸਾਰੇ ਦੇ ਸਾਰੇ ਸੇਮ ਹੈ, ਬਸ ਇਹਦੇ ਵਿੱਚ 15 ਨੰਬਰ ਦੀ ਹੈ।
ਤੇ ਐਕਸਾਈਜ਼ ਇੰਸਪੈਕਟਰ ਵਿੱਚ 12 ਨੰਬਰ ਦੀ। ਟੌਪਿਕ ਬਿਲਕੁਲ ਸੇਮ ਹੈ। PSSSB ਦਾ ਜਿਹੜਾ ਸਿਲੇਬਸ ਹੈ ਇੰਗਲਿਸ਼ ਦਾ, ਸਾਰੇ ਦੇ ਸਾਰੇ ਐਗਜ਼ਾਮ ਲਈ ਆਲਮੋਸਟ ਸੇਮ ਹੈ, ਕੋਈ ਵੀ ਚੇਂਜ ਨਹੀਂ ਹੈ। ਤੁਸੀਂ ਸਿਲੇਬਸ ਕਵਰ ਕਰਨਾ ਹੈ, ਨੰਬਰ ਨਹੀਂ। ਸਿਲੇਬਸ ਕਵਰ ਕਰਨਾ ਹੈ, ਨੰਬਰ ਤਾਂ ਆਪਣੇ ਆਪ ਆ ਜਾਣਗੇ, ਠੀਕ ਹੈ। ਹੁਣ ਇਸੇ ਜਿਹੜਾ ਸਿਲੇਬਸ ਹੈ, ਇਹਨੂੰ ਥੋੜਾ ਜਿਹਾ ਆਪਾਂ ਸਿੰਪਲ ਕਰਕੇ ਜੇ ਗੱਲ ਕਰੀਏ, ਇਹਨੂੰ ਦੋ ਪਾਰਟ ਵਿੱਚ ਡਿਵਾਈਡ ਕਰਨਾ ਹੁੰਦਾ ਹੈ, ਗ੍ਰਾਮਰ ਤੇ ਵੋਕੈਬਲਰੀ। ਇਹ ਸਾਰੇ ਗ੍ਰਾਮਰ ਦੇ ਟੌਪਿਕ ਨੇ, ਨਾਉਨ, ਪ੍ਰੋਨਾਊਨ, ਵਰਬ। ਇਹ ਜਿਹੜਾ ਪੈਟਰਨ ਹੈ, ਇਹ ਮੇਰੇ ਪੜ੍ਹਾਉਣ ਦਾ ਤਰੀਕਾ ਹੈ, ਮੈਂ ਇਸੇ ਪੈਟਰਨ ਨਾਲ ਪੜ੍ਹਾਉਂਦਾ ਹਾਂ। ਪਹਿਲਾਂ ਨਾਉਨ ਕਰਾਉਂਦਾ, ਫਿਰ ਪ੍ਰੋਨਾਊਨ, ਫਿਰ ਇੱਕ ਇੱਕ ਕਰਕੇ ਸਾਰੇ ਟੌਪਿਕ, ਠੀਕ ਹੈ। ਤੇ ਇਹ ਵੋਕੈਬਲਰੀ ਦਾ ਪਾਰਟ ਹੈ, ਓਕੇ। ਤੇ ਵੋਕੈਬਲਰੀ ਤੁਸੀਂ ਦੇਖੋ 50%, ਅੱਜ ਕੱਲ੍ਹ 50% ਵੋਕੈਬਲਰੀ ਆਉਂਦੀ ਹੈ। ਤਾਂ ਵੋਕੈਬਲਰੀ ਤਾਂ ਬਸ ਇੱਕ ਵਾਰ ਪੜ੍ਹੋ ਤੁਸੀਂ, ਇਹਨੂੰ ਯਾਦ ਕਰੋ, ਬਸ ਡਨ ਹੈ ਆਨਸਰ। 100% ਮਾਰਕਸ ਤੁਸੀਂ ਇੰਗਲਿਸ਼ ਵਿੱਚ ਸਕੋਰ ਕਰ ਸਕਦੇ ਹੋ, ਇਹ ਗੱਲ ਇੰਪੋਸੀਬਲ ਨਹੀਂ ਹੈ, ਪੋਸੀਬਲ ਹੈ ਇਹ ਗੱਲ ਮਤਲਬ, ਠੀਕ ਹੈ, ਕਿ ਤੁਸੀਂ 100% ਇੰਗਲਿਸ਼ ਦੇ ਵਿੱਚ ਮਾਰਕਸ ਸਕੋਰ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਇੰਗਲਿਸ਼ ਨੂੰ ਪ੍ਰਿਪੇਅਰ ਕਿਵੇਂ ਕਰਨਾ ਹੈ? ਇੰਗਲਿਸ਼ ਨੂੰ ਪ੍ਰਿਪੇਅਰ ਕਰਨ ਲਈ ਇੱਕ ਸਿਸਟਮੈਟਿਕ ਵੇ ਹੈ। ਵੇ ਕੀ ਹੈ? ਪਹਿਲਾਂ ਤੁਸੀਂ ਕਨਸੈਪਟ ਸਮਝਣਾ ਹੈ, ਰੱਟੇ ਨਹੀਂ ਲਗਾਉਣੇ ਭਾਈ, ਕਨਸੈਪਟ ਨੂੰ ਸਮਝਣਾ ਹੈ, ਠੀਕ ਹੈ। ਪਹਿਲਾਂ ਤੁਸੀਂ ਕਨਸੈਪਟ ਸਮਝੋਗੇ, ਫਿਰ ਉਸ ਕਨਸੈਪਟ ਦੀ ਤੁਸੀਂ ਪ੍ਰੈਕਟਿਸ ਕਰੋਗੇ। ਤੇ ਪ੍ਰੈਕਟਿਸ ਦੇ ਦੋ ਪੜਾਅ ਨੇ, ਠੀਕ ਹੈ। ਪਹਿਲਾ ਹੈ ਟੌਪਿਕ ਵਾਈਜ਼, ਪਹਿਲਾਂ ਤੁਸੀਂ ਟੌਪਿਕ ਵਾਈਜ਼ ਪੜ੍ਹਨਾ ਹੈ, ਠੀਕ ਹੈ। ਤੇ ਦੂਜਾ ਪੜਾਅ ਹੈ ਮਿਕਸ ਪ੍ਰੈਕਟਿਸ। ਜਦੋਂ ਤੁਸੀਂ ਟੌਪਿਕ ਵਾਈਜ਼ ਪ੍ਰੈਕਟਿਸ ਕਰਦੇ ਹੋ ਤਾਂ ਇਹਦੇ ਨਾਲ ਤੁਹਾਡੇ ਕਨਸੈਪਟ ਤਾਂ ਮਜ਼ਬੂਤ ਹੋ ਜਾਣਗੇ, ਕਨਸੈਪਟ ਤੇ ਪਕੜ ਪੂਰੀ ਮਜ਼ਬੂਤ ਹੋਏਗੀ, ਲੇਕਿਨ ਟੌਪਿਕ ਵਾਈਜ਼, ਸਿਰਫ ਟੌਪਿਕ ਵਾਈਜ਼ ਪ੍ਰੈਕਟਿਸ ਕਰਨ ਨਾਲ ਤੁਹਾਡਾ ਐਗਜ਼ਾਮ ਕਲੀਅਰ ਨਹੀਂ ਹੁੰਦਾ। ਟੌਪਿਕ ਵਾਈਜ਼ ਕਰਨ ਨਾਲ ਸਿਰਫ ਔਰ ਸਿਰਫ ਤੁਹਾਡੇ ਕਨਸੈਪਟ ਤੇ ਪਕੜ ਮਜ਼ਬੂਤ ਹੁੰਦੀ ਹੈ। ਜੇ ਤੁਸੀਂ ਐਗਜ਼ਾਮ ਦੇ ਵਿੱਚ 100% ਮਾਰਕਸ ਸਕੋਰ ਕਰਨੇ ਹੈ ਤਾਂ ਉਸ ਤੋਂ ਟੌਪਿਕ ਤੋਂ ਬਾਅਦ ਮਿਕਸ ਪ੍ਰੈਕਟਿਸ ਕਰਨੀ ਬਹੁਤ ਜ਼ਰੂਰੀ ਹੈ, ਠੀਕ ਹੈ। ਤਾਂ ਦੋ ਹੀ ਕੰਮ ਨੇ, ਕਨਸੈਪਟ ਨੂੰ ਸਮਝਣਾ ਹੈ, ਰੱਟਾ ਨਹੀਂ ਲਗਾਉਣਾ, ਤੇ ਉਸ ਤੋਂ ਬਾਅਦ ਪ੍ਰੈਕਟਿਸ ਕਰਨੀ ਹੈ। ਪ੍ਰੈਕਟਿਸ ਦੇ ਦੋ, ਇੱਕ ਤਾਂ ਟੌਪਿਕ ਵਾਈਜ਼, ਦੂਜਾ ਮਿਕਸ ਪ੍ਰੈਕਟਿਸ, ਇਹ ਕੰਮ ਤੁਸੀਂ ਕਰਨਾ ਹੈ, ਠੀਕ ਹੈ। ਤੇ ਜਿਹੜਾ ਸਟੂਡੈਂਟ ਪਹਿਲੀ ਵਾਰ ਤਿਆਰੀ ਕਰ ਰਿਹਾ ਹੈ, ਉਹ ਜਿਹੜੇ ਡਾਇਰੈਕਟ ਕਿਸੇ ਕ੍ਰੈਸ਼ ਕੋਰਸ ਨਾਲ ਜੁੜ ਜਾਂਦੇ ਆ ਜਾਂ ਫਿਰ ਪ੍ਰੈਕਟਿਸ ਤੇ ਆ ਜਾਂਦੇ ਆ, ਭਾਈ ਪਹਿਲਾਂ ਕਨਸੈਪਟ ਕਲੀਅਰ ਕਰੋ, ਕਿਸੇ ਕਿਸੇ ਵੀ ਟੀਚਰ ਦੇ ਫਾਊਂਡੇਸ਼ਨ ਬੈਚ ਨਾਲ ਜੁੜ ਜਾਓ ਤੇ ਆਪਣੇ ਕਨਸੈਪਟ ਤੇ ਪਕੜ ਮਜ਼ਬੂਤ ਕਰੋ ਭਾਈ ਪਹਿਲਾਂ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਤੁਸੀਂ ਪ੍ਰੈਕਟਿਸ ਕਰਨੀ ਹੈ, ਓਕੇ। ਪਹਿਲਾਂ ਕਨਸੈਪਟ ਸਮਝਣਾ ਹੈ, ਉਸ ਤੋਂ ਬਾਅਦ ਪ੍ਰੈਕਟਿਸ ਕਰਨੀ ਹੈ। ਪਹਿਲਾਂ ਟੌਪਿਕ ਵਾਈਜ਼ ਕਰਨੀ ਹੈ ਤੇ ਫਿਰ ਮਿਕਸ ਕਰਨੀ ਹੈ, ਠੀਕ ਹੈ।
ਇਹ ਸਾਡੇ ਦੋ ਬੈਚ ਹੈ ਭਾਈ, ਠੀਕ ਹੈ। ਇੱਕ ਸਿਲੈਕਸ਼ਨ ਬੈਚ ਹੈ ਜਿਹਦੇ ਵਿੱਚ ਹਰ ਇੱਕ ਸਬਜੈਕਟ ਕੰਪਲੀਟ ਹੈ। PSSSB ਦਾ ਕੋਈ ਵੀ ਐਗਜ਼ਾਮ ਹੈ, ਬਸ ਇੱਕੇ ਬੈਚ ਹੈ ਸਾਡਾ ਜਿਹੜਾ ਕਿ ਲਾਈਵ ਪਲੱਸ ਰਿਕਾਰਡਡ ਚੱਲਦਾ ਹੈ, ਜਿਹਦੀ ਵੈਲਿਡਿਟੀ ਹੈ 12 ਮੰਥ, ਯਾਨੀ ਕਿ ਪੂਰਾ 1 ਸਾਲ, ਠੀਕ ਹੈ। ਬੈਚ ਦਾ ਨਾਂ ਕੀ ਹੈ? Punjab selection batch. Pratap Academy app download ਕਰ ਲੈਣੀ ਹੈ ਪਲੇ ਸਟੋਰ ਤੋਂ, ਤਾਂ ਤੁਸੀਂ ਇਹ ਬੈਚ ਨਾਲ ਜੁੜ ਸਕਦੇ ਹੋ ਜੇ ਤੁਸੀਂ ਫਸਟ ਟਾਈਮਰ ਹੋ, ਯਾਨੀ ਕਿ ਪਹਿਲੀ ਵਾਰ ਤੁਸੀਂ ਕਿਸੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ। ਜਿਹੜੇ ਫਸਟ ਟਾਈਮ ਤਿਆਰੀ ਕਰ ਰਹੇ ਆ, ਉਹਨਾਂ ਦੇ ਲਈ ਜ਼ਰੂਰੀ ਹੈ ਕਿ ਉਹ ਫਾਊਂਡੇਸ਼ਨ ਬੈਚ ਨਾਲ ਜੁੜਨ, ਠੀਕ ਹੈ। ਜੇ ਤੁਹਾਡਾ ਇੰਗਲਿਸ਼ ਕਮਜ਼ੋਰ ਹੈ ਤਾਂ ਤੁਸੀਂ ਇੰਗਲਿਸ਼ ਦੇ ਫਾਊਂਡੇਸ਼ਨ ਬੈਚ ਨਾਲ ਜੁੜ ਸਕਦੇ ਹੋ। ਇਹਦੀ ਵੈਲਿਡਿਟੀ 1 ਈਅਰ ਹੈ ਤੇ ਫੀਸ ਇਹਦੀ 799 ਹੈ, ਠੀਕ ਹੈ। ਇਹਦੇ ਉੱਤੇ ਜਦੋਂ ਤੁਸੀਂ ਪਰਚੇਜ਼ ਕਰੋਗੇ, ਦੇਖ ਲਿਓ ਕਿਹੜਾ ਕੂਪਨ ਲੱਗ ਰਿਹਾ ਹੈ, 30% ਦਾ ਹੈ ਜਾਂ 20% ਦਾ ਹੈ। ਉਹ ਮੌਕੇ ਤੇ ਜਦੋਂ ਤੁਸੀਂ ਇਹਨੂੰ ਪਰਚੇਜ਼ ਕਰਨਾ ਹੈ, ਉਦੋਂ ਜਿਹੜਾ ਵੈਲਿਡ ਹੋਊਗਾ ਉਹ ਤੁਸੀਂ ਅਪਲਾਈ ਕਰ ਲੈਣਾ, ਠੀਕ ਹੈ। ਤੇ ਜਿਹੜੇ YouTube ਤੋਂ ਪੜ੍ਹਦੇ ਆ ਤੇ ਜਿਨ੍ਹਾਂ ਨੇ ਫਾਊਂਡੇਸ਼ਨ ਬੈਚ ਪਹਿਲਾਂ ਕਰਿਆ ਹੋਇਆ ਹੈ, ਉਹਨਾਂ ਲਈ ਸਪੈਸ਼ਲ ਅਨਾਉਂਸਮੈਂਟ ਹੈ। ਆਪਾਂ ਲਾਂਚ ਕਰਨ ਜਾ ਰਹੇ ਹਾਂ ਬਿਲਕੁਲ ਫ੍ਰੀ, ਪੇਡ ਨਹੀਂ ਹੈ। ਪੇਡ ਕਿਸੇ ਵੀ ਕ੍ਰੈਸ਼ ਕੋਰਸ ਨਾਲ ਜੁੜਨ ਦੀ ਲੋੜ ਨਹੀਂ। ਇੰਗਲਿਸ਼ ਦਾ ਬਿਲਕੁਲ ਫ੍ਰੀ ਕ੍ਰੈਸ਼ ਕੋਰਸ ਆਪਾਂ ਕਰਾਵਾਂਗੇ YouTube ਦੇ ਉੱਤੇ, ਠੀਕ ਹੈ। ਇਹਦੀ ਡੇਟ, ਟਾਈਮਿੰਗ ਮੈਂ ਸਾਰੀ ਦੱਸ ਦਾਂਗਾ, ਠੀਕ ਹੈ। ਤਾਂ ਇਹਦੇ ਲਈ ਤਿਆਰ ਰਹੋ ਭਾਈ। PSSSB ਦਾ ਕੋਈ ਵੀ ਐਗਜ਼ਾਮ ਹੈ, ਉਹਦੇ ਲਈ ਕ੍ਰੈਸ਼ ਕੋਰਸ ਹੈ। ਬਹੁਤ ਜਲਦ ਆਪਾਂ ਲਾਂਚ ਕਰ ਦਾਂਗੇ, ਇੱਕ ਦੋ ਦਿਨ ਦੇ ਵਿੱਚ ਤੁਹਾਨੂੰ ਟਾਈਮਿੰਗ ਸਾਰੀ ਇਹਦੀ ਦੱਸ ਦਾਂਗੇ। ਟਾਈਮਿੰਗ ਤਾਂ ਵੈਸੇ 8 ਵਜੇ ਹੁੰਦੀ ਹੈ ਇੰਗਲਿਸ਼ ਦੀ ਕਲਾਸ, 8 PM ਤੇ, ਠੀਕ ਹੈ। ਕਿਸ ਦਿਨ ਤੋਂ ਸਟਾਰਟ ਹੋਊਗੀ, ਇਹ ਤੁਹਾਨੂੰ ਦੱਸ ਦਿੱਤਾ ਜਾਊਗਾ, ਠੀਕ ਹੈ ਜੀ। Thank you very much, ਮਿਲਾਂਗੇ ਫਿਰ ਕਲਾਸ ਦੇ ਵਿੱਚ। Thank you.